ਤੁਹਾਨੂੰ ਤੇ ਹਿਸਾਬ ਹੈ, ਸਾਡੇ ਲਈ ਤੇ ਨਵੀਂ ਗੱਲ ਸੀ। ਤੇ ਉਹ ਜਿਹੜਾ ਐਕਸਪੀਰੀਅੰਸ ਮੈਂ ਕੀਤਾ ਹੈ, ਫਿਰ ਬੁਰਜ ਖਲੀਫੇ ਦੇ ਉੱਤੇ ਉਹ ਕਿੱਥੇ ਤੱਕ ਗਏ, ਸਾਰਾ ਕੁਝ ਵੇਖਿਆ, ਮੌਲ ਮੂਲ ਘੁਮਾਏ ਇਹਨਾਂ ਨੇ ਗੁਰਮੁਖਾਂ ਨੇ। ਤੇ ਮੈਂ ਇੱਕ ਗੱਲ ਨੋਟ ਕੀਤੀ ਹੈ ਵੀ Dubai ਜਿਹੜਾ ਹੈ ਇਹ ਚਮਕਦਾ ਚਮਕਦਾ ਹੈ। ਮੈਂ 20 ਸਾਲ ਦਾ ਸੀ ਜਦੋਂ ਮੈਂ ਵਰਲਡ ਘੁੰਮ ਲਿਆ ਸੀ, ਅਮਰੀਕਾ, ਕੈਨੇਡਾ। ਅੱਜ ਤੋਂ ਮੈਂ 22 ਸਾਲ ਪਹਿਲਾਂ ਸਾਰੇ ਦੇਸ਼ਾਂ 'ਚ, ਆਪ ਜੀ ਨੂੰ ਪਤਾ ਹੀ ਹੈ, ਜਿੱਥੇ ਜਿੱਥੇ ਗੁਰੂ ਕੇ ਸਿੱਖ ਵਸਦੇ ਹਨ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸੱਦਿਆ ਬੁਲਾਇਆ, ਜਾਂਦਾ ਰਿਹਾ। ਤੇ ਮੇਰਾ ਤਜਰਬਾ ਹੈ ਸਾਰੀ ਦੁਨੀਆ ਵਿੱਚ ਘੁੰਮਣ ਕਰਕੇ ਐਕਸਪੀਰੀਅੰਸ ਹੋ ਜਾਂਦਾ ਹੈ ਕਿ Dubai ਜਿਹੜਾ ਬੜਾ ਚਮਕਦਾ ਚਮਕਦਾ ਦੇਸ਼ ਹੈ, ਜਗਮਗ ਜਗਮਗ ਕਰਨ ਵਾਲਾ, ਚਮਕ ਬਹੁਤ ਹੈ। ਤੇ ਜਦੋਂ ਬਹੁਤ ਜ਼ਿਆਦਾ ਚਮਕ ਹੋਵੇ, ਭੱਜਦਾ ਭੱਜਦਾ ਹੋਵੇ, ਦੌੜਦਾ ਦੌੜਦਾ ਹੋਵੇ, ਕੰਪੀਟੀਸ਼ਨ ਹੋਵੇ, ਇੱਥੇ ਕੰਪੀਟੀਸ਼ਨ ਵੀ ਬਹੁਤ ਹੈ, ਮੁਕਾਬਲਾ, ਇੱਕ ਦੂਜੇ ਤੋਂ ਅੱਗੇ ਲੰਘਣ ਦਾ ਮੁਕਾਬਲਾ, ਇਹ ਵੀ ਇੱਥੇ ਬਹੁਤ ਹੈ। ਇੱਕ ਦੂਸਰੇ ਦੀ ਰੀਸ, ਉਹ ਇੱਥੇ ਪਹੁੰਚ ਗਿਆ, ਉਹ ਇੱਥੇ ਪਹੁੰਚ ਗਿਆ, ਉਹਨੇ ਜੇ 2 ਗੱਡੀਆਂ ਤੇ ਮੇਰੀਆਂ 4, ਉਹਦੀਆਂ 4 ਤੇ ਮੇਰੀਆਂ 8, ਉਹਦੀਆਂ 8 ਤੇ ਮੇਰੀਆਂ 16। ਇਹ ਵੀ ਇੱਥੇ ਬਹੁਤ ਹੈ। ਛੋਟਾ ਜਿਹਾ ਨੇੜੇ ਨੇੜੇ ਹੈ। ਅਮਰੀਕਾ ਦੇ ਵਿੱਚ ਇੱਕ ਬੰਦਾ ਉਹ ਖੂੰਜੇ 'ਚ ਬੈਠਾ, ਦੂਜਾ ਦੂਜੇ ਖੂੰਜੇ 'ਚ ਬੈਠਾ, ਪਤਾ ਹੀ ਨਹੀਂ ਲੱਗਦਾ ਵੀ ਉਹਦੇ ਕੋਲ ਕੀ ਹੈ, ਉਹਦੇ ਕੋਲ ਕੀ ਹੈ। ਇੱਥੇ ਤੇ ਸਾਰਾ ਹੀ ਪਤਾ ਲੱਗਦਾ ਨਾ ਸਾਡੇ ਪੰਜਾਬੀਆਂ ਦਾ, ਕਿਸ ਬੰਦੇ ਕੋਲ ਕੀ ਹੈ, ਕਿਵੇਂ ਦਾ ਲਾਈਫ ਸਟਾਈਲ ਹੈ। ਇੱਥੇ ਇੱਕ ਪਿੰਡ ਵਾਂਗੂ ਲੋਕ ਸਾਰੇ ਰਹਿੰਦੇ ਆ, ਨੇੜੇ ਨੇੜੇ ਆ ਸਾਰੇ, ਬਹੁਤਾ ਦੂਰ ਨਹੀਂ ਹੈ। 2-3 ਗੁਰਦੁਆਰੇ ਹਨ ਜਿੱਥੇ ਤੁਸੀਂ ਮਿਲ ਲੈਂਦੇ ਹੋ, ਇਕੱਠੇ ਹੁੰਦੇ ਹੋ, ਕੋਈ ਵੀ ਪ੍ਰੋਗਰਾਮ ਹੋਵੇ ਸਾਰੇ ਉੱਥੇ ਇਕੱਠੇ ਹੁੰਦੇ ਹਨ। ਤੇ ਜਦੋਂ ਚਮਕ ਦਮਕ ਬਹੁਤ ਹੋਵੇ ਨਾ, ਉਦੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਬੜਾ ਔਖਾ ਹੋ ਜਾਂਦਾ ਹੈ। ਵਹਿਣ 'ਚ ਵਹਿ ਜਾਂਦਾ ਬੰਦਾ, ਮਾਹੌਲ ਇਦਾਂ ਦਾ ਹੁੰਦਾ। ਇੱਥੇ ਹੀ ਬਹਿ ਜਾਓ ਜਿੱਥੇ ਖੜੇ ਹੋ, ਇੱਥੇ ਹੀ ਥਾਂ ਹੈਗਾ, ਅੱਗੇ ਥਾਂ ਹੈ ਨਹੀਂ। ਪਾਣੀ ਵਰਤਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਇੱਕ ਵਾਰੀ ਵਰਤਾ ਹੀ ਲਿਆ, ਹੁਣ ਵਾਰ-ਵਾਰ ਨਹੀਂ, ਹਿਲਜੁਲ ਨਾ ਕਰਿਓ। ਜਲ ਛਕਾਉਣ ਵਾਲੇ ਪੰਡਾਲ 'ਚ ਨਾ ਛਕਾਈਏ, ਲੰਗਰ ਦੇ ਵਿੱਚ ਹੀ ਛਕਾ ਦਿੱਤਾ, ਬਾਅਦ ਵਿੱਚ ਲੰਗਰ 'ਚ ਛਕ ਲੈਣਾ ਸਾਰਿਆਂ ਨੇ। ਇੰਨੀ ਇੰਨੀ ਗਰਮੀ 'ਚ ਕੰਮ ਕਰਨ ਵਾਲੇ ਆ, ਇੰਨੀ ਕਿਹੜੀ ਤਰੇਹ ਲੱਗ ਚੱਲੀ ਹੈ, ਬਹਿ ਹੀ ਲੈਣਾ, ਫਿਕਰ ਨਾ ਕਰੋ। ਟਿਕਾ ਬਣਾ ਕੇ ਬੈਠੀਏ, ਹਾਜ਼ਰ ਹੋ ਕੇ ਮਨ ਜੋੜ ਕੇ। ਜਿਹੜੇ ਵੀਰ ਇੱਥੇ ਰਾਹ 'ਚੋਂ ਨਾ, ਇੱਥੇ ਹੀ ਬਹਿ ਜਾਓਗੇ, ਮੱਥਾ ਟੇਕ ਕੇ ਥਾਂ ਮਿਲ ਜਾਣਾ, ਅੱਗੇ ਥਾਂ ਹੈ ਨਹੀਂ ਕਿਤੇ, ਇੱਥੇ ਹੀ ਰਾਹ ਦੇ ਵਿੱਚ ਹੀ ਤੇ ਜਿਹੜੇ ਪਹਿਰੇਦਾਰ ਵੀਰ ਨੇ ਆਉਣ ਵਾਲਿਆਂ ਨੂੰ ਉੱਥੇ ਰਸਤੇ ਦੇ ਵਿੱਚ ਹੀ ਬਹਾ ਲਓ, ਟਿਕਾ ਥੋੜਾ ਜਿਹਾ ਬਣਾਓ, ਮਨ ਜੋੜੀਏ ਜਰਾ। ਗੁਰਮੁਖੋ ਫੇਰ ਜਰਾ ਮਨ ਜੋੜ ਕੇ ਫੇਰ ਆਖੋ ਇੱਕ ਵਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dubai ਦੇ ਵਿੱਚ ਇਹ ਪ੍ਰੋਗਰਾਮ ਆਪਾਂ ਸਾਰੇ ਦਰਸ਼ਨ ਕਰ ਰਹੇ ਹਾਂ। ਸਾਡੇ ਪੰਜਾਬੀ ਵੀਰ ਭਰਾ ਭੈਣਾਂ, ਬੜੇ ਪਰਿਵਾਰ ਜਿਹੜੇ ਬੜੇ ਸਾਲਾਂ ਤੋਂ ਇੱਥੇ ਮਿਹਨਤ ਕਰ ਰਹੇ ਹਨ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਜੜ੍ਹਾਂ ਲਾਈਆਂ ਇੱਥੇ, ਜੋ ਕਿ ਬੜਾ ਔਖਾ ਕੰਮ ਹੈ। ਬੜੀ ਮਿਹਨਤ ਤੁਸੀਂ ਕੀਤੀ ਹੈ। ਜੇ Dubai ਅੱਜ ਬਹੁਤ ਅੱਗੇ ਜਾ ਰਿਹਾ ਹੈ ਤੇ ਇਹਦੇ ਵਿੱਚ ਭਾਰਤੀ ਲੋਕਾਂ ਦਾ ਬਹੁਤ ਵੱਡਾ ਹੱਥ ਹੈ, ਮਿਹਨਤ ਉਹਨਾਂ ਦੀ ਪਿੱਛੇ ਖੜੀ ਹੈ, ਤੇ ਨਾਲ ਨਾਲ ਸਾਡੇ ਪੰਜਾਬੀਆਂ ਦਾ ਵੀ ਬਹੁਤ ਵੱਡਾ ਹੱਥ ਹੈ। ਜਿਹੜੇ ਵੀ ਦੇਸ਼ ਵਿੱਚ ਚਲੇ ਜਾਓ, ਜੇ ਅਮਰੀਕਾ ਵਿੱਚ ਵੱਡੇ ਵੱਡੇ ਟਰਾਲੇ ਚਲਾਏ, ਮਿਹਨਤਾਂ ਕੀਤੀਆਂ ਤੇ ਪੰਜਾਬੀਆਂ ਨੇ। ਕੈਨੇਡਾ ਦੇ ਵਿੱਚ ਵੱਡੇ ਵੱਡੇ ਟਰਾਲੇ ਚਲਾਏ, ਮਿਹਨਤਾਂ ਕੀਤੀਆਂ ਪੰਜਾਬੀਆਂ ਨੇ। ਬਾਹਰਲਿਆਂ ਪੰਜਾਬ ਤੋਂ ਜਾ ਕੇ ਬਾਹਰਲਿਆਂ ਸੂਬਿਆਂ ਦੇ ਵਿੱਚ ਜੇ ਮਿਹਨਤਾਂ ਕੀਤੀਆਂ, ਧਰਤੀਆਂ ਆਬਾਦ ਕੀਤੀਆਂ, ਚਾਹੇ ਉਹ ਰਾਜਸਥਾਨ ਹੋਵੇ ਚਾਹੇ emmpee ਹੋਵੇ, ਪੰਜਾਬੀਆਂ ਨੇ ਬਹੁਤ ਮੱਲਾਂ ਮਾਰੀਆਂ। ਤੇ ਤੁਸੀਂ ਮਿਹਨਤਕਸ਼ ਲੋਕ ਇੱਥੇ ਆਏ, ਘੱਲ ਨਾ ਘਾਲੀ, ਮਿਹਨਤ ਕੀਤੀ ਤੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਫਿਰ ਤੁਹਾਡੇ ਤੋਂ ਸੇਵਾ ਇਹ ਲਈ ਕਿ ਸੁੰਦਰ ਦਰਬਾਰ ਗੁਰਦੁਆਰੇ ਵੀ ਤੁਸੀਂ ਇੱਥੇ ਬਣਾਏ, ਤੇ ਗੁਰਦੁਆਰੇ ਬਣੇ, ਦਰਬਾਰ ਬਣੇ, ਫਿਰ ਕੀਰਤਨ ਦਰਬਾਰ ਹੋਣ ਲੱਗੇ। ਕੀਰਤਨੀ ਜਥੇ, ਕਥਾਵਾਚਕ ਸਾਰੇ ਵਾਰੀ-ਵਾਰੀ ਆਉਂਦੇ ਹਨ, ਇੱਥੇ ਕੋਈ ਨਾ ਕੋਈ ਪ੍ਰੋਗਰਾਮ ਹੁੰਦੇ ਰਹਿੰਦੇ ਆ। ਤੇ ਪਹਿਲੀ ਦਫਾ ਮੈਂ Dubai ਵਿੱਚ ਪਹਿਲਾਂ ਆਇਆ ਹਾਂ, ਪਰ ਪ੍ਰੋਗਰਾਮ ਪਹਿਲੀ ਵਾਰੀ ਸਰਦਾਰ ਅਮਨਦੀਪ ਸਿੰਘ, ਥੋੜੇ ਦਿਨ ਪਹਿਲਾਂ ਮੈਂ ਅਮਰੀਕਾ ਚੱਲਿਆ ਸੀ, ਏਅਰਪੋਰਟ ਦੇ ਉੱਤੇ ਮੈਨੂੰ ਮਿਲ ਪਏ, ਲੰਘਿਆ ਜਾਂਦਾ ਸੀ, ਮੈਂ ਫਲਾਈਟ ਲੈਣੀ ਸੀ ਇੱਥੇ ਹੀ Dubai 'ਚ, ਤੇ ਮੈਨੂੰ ਲੰਘੇ ਲੰਘੇ ਜਾਂਦੇ ਮਿਲੇ ਤੇ ਤੇਜ਼ ਤੇਜ਼ ਬੋਲ ਕੇ 1-2 ਮਿੰਟਾਂ ਦੇ ਵਿੱਚ ਹੀ ਮੈਂ ਫਲਾਣਾ ਸਿੰਘ ਆ, ਇੱਥੇ ਕਰਦੇ ਆ, ਕੰਮ ਕਰਦੇ ਆ, ਪ੍ਰੋਗਰਾਮ ਕਰਨਾ ਆ, ਅੱਗੇ ਵੀ ਕਰਦੇ ਆ, ਤੁਸੀਂ ਹਾਂ ਕਰੋ। ਸਾਡੇ ਉਹ ਭਾਈ ਹਰਿੰਦਰ ਸਿੰਘ ਨਿਰਵੈਰ ਖਾਲਸਾ ਜਥੇ ਵਾਲੇ ਆਉਂਦੇ ਐ, ਉਹਨਾਂ ਨੇ ਵੀ ਮੈਨੂੰ ਦੱਸਿਆ ਵੀ ਇਹ ਸਿੰਘ ਪ੍ਰੋਗਰਾਮ ਕਰਦੇ ਹਨ ਤੇ ਤੁਸੀਂ ਜੇ ਕਹਿਣ ਤੇ ਨਾ ਨਾ ਕਰਿਓ। ਚਲੋ ਮੈਂ ਇਹਨਾਂ ਨੂੰ ਏਅਰਪੋਰਟ ਦੇ ਉੱਤੇ ਹੀ ਕਾਹਲੀ ਕਾਹਲੀ ਵਿੱਚ ਮੈਂ ਕਿਹਾ ਕੋਈ ਨਹੀਂ ਜੀ, ਤੁਸੀਂ ਬਣਾਇਓ, ਮੈਂ ਆਵਾਂਗਾ ਜ਼ਰੂਰ। ਸੋ ਏਅਰਪੋਰਟ ਦੇ ਉੱਤੇ ਹੀ ਫਾਈਨਲ ਹੋ ਗਿਆ। ਮੁੜ ਕੇ ਚਲੋ ਹੌਲੀ ਹੌਲੀ ਪ੍ਰੋਗਰਾਮ ਬਣਦਾ ਬਣਦਾ ਬਣ ਗਿਆ। ਬਹੁਤ ਖੁਸ਼ੀ ਹੋਈ ਆਪ ਜੀ ਸਾਰਿਆਂ ਦੇ ਦਰਸ਼ਨ ਕਰਕੇ। ਭਾਈ ਸਾਹਿਬ ਕੁਲਵਿੰਦਰ ਸਿੰਘ ਹੋਣਾ ਤੋਂ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ। ਬਹੁਤ ਪਿਆਰ ਨਾਲ, ਬੜੇ ਜੋਸ਼ ਨਾਲ ਉਹਨਾਂ ਨੇ ਆਪ ਜੀ ਨੂੰ।